ਦੱਸ ਕੇ ਭਾਈ।
ਇੰਜੀਨੀਅਰ ਪਵਨ ਸ਼ਰਮਾ ਜੀ।
ਹਾਂਜੀ ਪਵਨ ਜੀ, ਕਿਹੜਾ ਗਰੁੱਪ ਹੈ, ਕੀ ਗੱਲਬਾਤ ਹੋਈ ਜੇ ਤੇ ਪਿਸਤੌਲਾਂ ਵੇਚੀਆਂ ਜਾ ਰਹੀਆਂ ਨੇ ਨਜਾਇਜ਼?
ਅ, ਦੇਖੋ, ਅ, ਬੜਾ ਹੀ ਇੱਕ ਸਨਸਨੀਖੇਜ਼ ਮਾਮਲਾ ਆ, ਬੜਾ ਇੰਪੋਰਟੈਂਟ ਮਾਮਲਾ ਆ। ਪੰਜਾਬ ਇੱਕ ਬਾਰਡਰ ਸਟੇਟ ਹੈਗੀ ਆ। ਪੰਜਾਬ ਦੇ ਵਿੱਚ ਬੜੇ ਸਮੇਂ ਦੇ ਉੱਤੇ ਲਾਅ ਐਂਡ ਆਰਡਰ ਟਰਮੋਇਲਸ ਰਹੇ ਆ, ਕ੍ਰਿਟੀਕਲ ਸਟੇਟਸ ਰਹੀਆਂ ਨੇ ਪੰਜਾਬ ਦੇ ਵਿੱਚ। ਹੁਣ ਅੱਜ ਦੇ ਹਾਲਾਤਾਂ ਦੀ ਅਸੀਂ ਜੇ ਝਾਤ ਮਾਰੀਏ ਪੰਜਾਬ ਦੇ ਵਿੱਚ, ਫਿਰ ਮੈਨੂੰ ਲੱਗ ਰਿਹਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵਿਗਾੜਨ ਵਾਸਤੇ ਕੁਝ ਉਪਰਾਲੇ ਜਾਂ ਕੁਝ ਹੀ ਸਾਜ਼ਿਸ਼ਾਂ ਵੱਖ-ਵੱਖ ਐਂਟੀ ਸੋਸ਼ਲ ਐਲੀਮੈਂਟਸ ਵੱਲੋਂ ਕੀਤੀਆਂ ਜਾ ਰਹੀਆਂ ਨੇ। ਮੈਂ ਅਕਸਰ ਹੀ ਦੇਖਦਾ ਰਹਿੰਦਾ ਕਿ ਇੱਕ ਦੋ ਗਰੁੱਪਸ WhatsApp ਦੇ, ਜਿਹਦੇ ਵਿੱਚ ਕਈ ਵਾਰ ਕੋਈ ਮੈਸੇਜ ਆ ਜਾਂਦਾ ਕਿ ਇਹ ਫਲਾਂ ਵੈਪਨ ਲੈਣਾ ਹੈ ਤੇ ਸਾਨੂੰ ਕੰਟੈਕਟ ਕਰੋ, ਫਲਾਂ ਰਿਵਾਲਵਰ ਲੈਣਾ, ਪਿਸਟਲ ਲੈਣਾ, ਗੋਲੀਆਂ ਲੈਣੀਆਂ ਤੇ ਸਾਨੂੰ ਕੰਟੈਕਟ ਕਰੋ। ਸੋ ਉਸੇ ਤਹਿਤ ਹੀ ਜਦੋਂ ਮੈਂ ਫਰੀਕੁਐਂਟਲੀ ਇਹ ਮੈਸੇਜ ਆਉਂਦੇ ਦੇਖੇ ਤੇ ਮੇਰੇ ਕਿਸਾਨ ਭਰਾਵਾਂ ਦਾ ਇੱਕ ਲੋਕਲ ਗਰੁੱਪ ਹੈਗਾ, ਉਹਦੇ ਵਿੱਚ ਉਹ ਫਰੀਕੁਐਂਟਲੀ ਮੈਸੇਜ ਆਉਂਦੇ ਆ। ਮੈਨੂੰ ਲੱਗਦਾ ਕਿ ਬਾਕੀ ਮੇਰੇ ਸਾਥੀ ਉਸ ਗਰੁੱਪ ਦੇ ਅਨਅਵੇਅਰ ਹੋਣਗੇ ਜਾਂ ਉਹਨਾਂ ਨੇ ਧਿਆਨ ਨਹੀਂ ਦਿੱਤਾ ਹੋਊਗਾ, ਦਰਗੁਜ਼ਰ ਕਰ ਦਿੱਤਾ ਹੋਊਗਾ। ਪਰ ਜਦੋਂ ਫਰੀਕੁਐਂਟਲੀ ਮੈਸੇਜਸ ਆਉਂਦੇ ਰਹੇ ਤਾਂ ਮੈਂ ਉਹ ਉਹਦੇ ਸਕਰੀਨਸ਼ਾਟਸ ਲੈ ਕੇ ਉਸ ਨੰਬਰਾਂ ਦੇ ਉੱਪਰੋਂ ਕਾਲ ਕੀਤੀ, ਜਿਹਦੇ ਵਿੱਚੋਂ ਇੱਕ ਕਾਲ ਜਿਹੜੀ ਆ ਤੁਹਾਡੇ ਧਿਆਨ ਦੇ ਵਿੱਚ ਆ, ਤੁਸੀਂ ਰਿਕਾਰਡ ਕਰ ਲਈ ਆ, ਜਿਹਦੇ ਵਿੱਚ ਉਹ ਵਿਅਕਤੀ ਅੱਗੋਂ ਦੱਸਦਾ ਕਿ ਹਾਂ, ਇੰਨੇ ਪੈਸੇ ਲੱਗਣਗੇ, ਇਹ ਗੱਲ ਹੋਊਗੀ ਤੇ ਤੁਹਾਨੂੰ ਵੈਪਨ ਜਿਹੜਾ ਉਹ ਅਸੀਂ ਡਿਲੀਵਰ ਕਰ ਦੇਵਾਂਗੇ। ਉਸ ਤੋਂ ਬਾਅਦ ਉਹ ਬੰਦਾ WhatsApp ਦੇ ਉੱਪਰ ਮੈਨੂੰ ਤਸਵੀਰਾਂ ਵੀ ਭੇਜ ਦਿੰਦਾ ਆ ਕਿ ਮੈਂ ਆਹ ਤਸਵੀਰਾਂ ਭੇਜ ਰਿਹਾ, ਇਹਦੇ ਤੋਂ ਤੁਸੀਂ ਸਿਲੈਕਟ ਕਰ ਲਓ ਕਿਹੜਾ ਵੈਪਨ ਤੁਸੀਂ ਲੈਣਾ ਚਾਹੁੰਦੇ ਹੋ। ਔਰ ਉਹਦੇ ਵਿੱਚ ਫਿਰ ਉਹ ਵੋਇਸ ਨੋਟ ਵੀ ਆਪਣਾ ਛੱਡ ਦਿੰਦਾ ਕਿ ਸਿਲੈਕਟ ਕਰੋ ਤੇ ਫਿਰ ਅਸੀਂ ਤੁਹਾਨੂੰ ਇਹਦਾ ਰੇਟ ਦੱਸਾਂਗੇ। ਸੋ ਇਸ ਕਰਕੇ ਇਹ ਬੜੀ ਇੱਕ ਭਿਆਨਕ ਗੱਲ ਆ। ਪੰਜਾਬ ਦੇ ਵਿੱਚ ਤੁਸੀਂ ਆਏ ਦਿਨ ਦੇਖਿਆ ਸੈਲੀਬ੍ਰਿਟੀਜ਼ ਨੂੰ ਰੰਗਦਾਰੀਆਂ ਮੰਗੀਆਂ ਜਾ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ। ਸਿੱਧੂ ਮੂਸੇਵਾਲਾ ਦਾ ਮਰਡਰ ਹੁੰਦਾ ਗੈਂਗਸਟਰਸ ਵੱਲੋਂ, ਕਤਲ ਸ਼ਰੇਆਮ ਹੁੰਦੇ ਜਾ ਰਹੇ ਆ, ਜੇਲ੍ਹਾਂ ਦੇ ਵਿੱਚ ਗੈਂਗਸਟਰਸ ਦੀਆਂ ਇੰਟਰਵਿਊਜ਼ ਹੁੰਦੀਆਂ ਨੇ। ਆਮ ਤੌਰ ਇਹ ਗੱਲਾਂ ਸਾਨੂੰ ਦੇਖਣ ਨੂੰ ਮਿਲ ਰਹੀਆਂ। ਰੀਸੈਂਟ ਕੋਈ ਬਿਜ਼ਨਸਮੈਨ ਆ, ਵਪਾਰੀ ਆ, ਉਹਦੇ ਉੱਪਰ ਗੋਲੀਆਂ ਚੱਲ ਜਾਂਦੀਆਂ ਨੇ, ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਸੋ ਇਸ ਕਰਕੇ ਅੱਜ ਇਹਦੀ ਦੂਸਰਾ ਅੰਦੇਸ਼ਾ ਇਹ ਵੀ ਆ ਕਿ ਇਹ ਮੇਰੇ ਕਿਸਾਨ ਭਰਾਵਾਂ ਦਾ ਇੱਕ ਗਰੁੱਪ ਹੈ ਤੇ ਜਿਹਦੇ ਵਿੱਚ ਮੈਨੂੰ ਵੀ ਐਡ ਕੀਤਾ ਗਿਆ ਸੀ, ਜੇ ਉਹਦੇ ਵਿੱਚ ਹੋ ਸਕਦਾ ਕਿ ਕਿਸੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਬਦਨਾਮ ਕਰਨ ਵਾਸਤੇ ਕੁਝ ਇੱਦਾਂ ਦੇ ਗੈਰ ਸਮਾਜੀ ਤੱਤਵ ਜਾਣ ਬੁੱਝ ਕੇ ਇੱਦਾਂ ਦੀਆਂ ਪੋਸਟ ਉਹਦੇ ਵਿੱਚ ਪਾਉਂਦੇ ਹੋਣ, ਤਾਂ ਕਿ ਇਹ ਮਨਸ਼ਾ ਇਹ ਉਹਨਾਂ ਦੀ ਹੋਵੇ ਕਿ ਇੱਦਾਂ ਦੀ ਛਵੀ ਪੰਜਾਬੀਆਂ ਦੀ ਜਾਵੇ, ਕਿਸਾਨ ਭਰਾਵਾਂ ਦੀ ਜਾਵੇ ਕਿ ਇਹ ਵੱਖਵਾਦੀ ਨੇ, ਅੱਤਵਾਦੀ ਨੇ। ਤੁਸੀਂ ਦੇਖਿਆ ਹੀ ਆ ਕਿ ਇੱਕ ਨੈਸ਼ਨਲ ਸੈਲੀਬ੍ਰਿਟੀ ਕਹਿ ਸਕਦੇ ਅਸੀਂ, ਬਾਲੀਵੁੱਡ ਦੀ ਐਕਟਰੈਸ ਅਦਾਕਾਰਾ ਕੰਗਨਾ ਰਣੌਤ, ਉਹਨਾਂ ਨੇ ਇਹ ਗੱਲ ਕਰ ਦਿੱਤੀ ਸੀ। ਮੈਨੂੰ ਲੱਗਦਾ ਕਿ ਇਹ ਗੱਲਾਂ ਜਾਣ ਬੁੱਝ ਕੇ ਪੰਜਾਬੀਆਂ ਨੂੰ ਉਕਸਾਉਣ ਵਾਸਤੇ, ਉਹਨਾਂ ਦੀ ਛਵੀ ਨੂੰ ਖਰਾਬ ਕਰਨ ਵਾਸਤੇ, ਬਰਬਾਦ ਕਰਨ ਵਾਸਤੇ, ਧੂਮਿਲ ਕਰਨ ਵਾਸਤੇ ਕੀਤੀਆਂ ਜਾਂਦੀਆਂ। ਇਹਦਾ ਮਕਸਦ ਇਹਦੇ ਪਿੱਛੇ ਕੋਈ ਹੋਰ ਹੋ ਸਕਦਾ। ਸੋ ਆਲ ਇਨ ਆਲ ਮੇਰੀ ਇਹ ਇਹ ਅਰਜ਼ ਕਰਦਾ, ਮੈਂ ਅਪੀਲ ਕਰਦਾ ਮੁੱਖ ਮੰਤਰੀ ਪੰਜਾਬ ਨੂੰ, ਡੀ ਜੀ ਪੁਲਿਸ ਪੰਜਾਬ ਨੂੰ ਕਿ ਉਹ ਇਹਨਾਂ ਚੀਜ਼ਾਂ ਦੇ ਉੱਤੇ ਰੋਕਥਾਮ ਲਾਉਣ, ਇੱਦਾਂ ਦੇ ਲੋਕਾਂ ਨੂੰ ਵੈਰੀਫਾਈ ਕਰਨ ਇੱਦਾਂ ਦੇ ਲੋਕ ਜੇ ਪੰਜਾਬ ਦੇ ਵਿੱਚ ਇੱਦਾਂ ਦੀਆਂ ਗਤੀਆਂ ਵਿਧੀਆਂ ਕਰ ਰਹੇ ਨੇ ਕਿ ਵਾਕਈ ਜੇ ਅਸਲਾ ਲੋਕਾਂ ਨੂੰ ਸਪਲਾਈ ਕਰ ਰਹੇ ਨੇ, ਮੁਹੱਈਆ ਕਰਾ ਰਹੇ ਨੇ, ਤੇ ਉਹਨਾਂ ਤੇ ਤੁਰੰਤ ਸਟ੍ਰਿਕਟ ਐਕਸ਼ਨ ਲੈ ਕੇ ਕਾਰਵਾਈ ਕੀਤੀ ਜਾਵੇ, ਮੁਕੱਦਮਾ ਦਰਜ ਕੀਤਾ ਜਾਵੇ ਔਰ ਇੱਦਾਂ ਦੇ ਦੋਸ਼ੀਆਂ ਨੂੰ ਜੇਲ੍ਹ ਦੇ ਅੰਦਰ ਭੇਜਿਆ ਜਾਵੇ, ਤਾਂ ਜੋ ਪੰਜਾਬ ਦੇ ਵਿੱਚ ਗੈਂਗਸਟਰ ਰੂਲ ਖਤਮ ਹੋਵੇ, ਰੰਗਦਾਰੀਆਂ ਮੰਗਣੀਆਂ ਰੁਕ ਜਾਣ, ਉਹ ਜਿਹੜੀਆਂ ਫਿਰੌਤੀਆਂ ਦੇ ਨਾਮ ਦੇ ਉੱਤੇ ਲੋਕਾਂ ਦੀ ਕਿਲਿੰਗ ਹੋ ਰਹੀ ਆ ਉਹ ਵੀ ਰੁਕ ਜਾਵੇ। ਹਰ ਤਰ੍ਹਾਂ ਦੇ ਸਮਾਜ ਸੇਵੀ, ਐਜੂਕੇਸ਼ਨਿਸਟ, ਸੋਸ਼ਲ ਵਰਕਰ, ਬਿਜ਼ਨਸਮੈਨ, ਵਪਾਰੀ ਤਬਕਾ, ਤਾਜਰ ਹੋਣ, ਕੋਈ ਵੀ ਹੋਵੇ, ਉਹ ਸੇਫਲੀ ਸਿਕਿਉਰਲੀ ਆਪਣੀ ਜ਼ਿੰਦਗੀ ਬਤੀਤ ਕਰ ਸਕੇ ਬਿਨਾਂ ਕਿਸੇ ਡਰ ਭੈ ਤੋਂ। ਸੋ ਅਲਟੀਮੇਟਲੀ ਇੱਦਾਂ ਦਾ ਮਾਮਲਾ ਸਾਹਮਣੇ ਆਉਣਾ, ਇੰਨੀ ਓਪਨਲੀ WhatsApp ਦੇ ਰਾਹੀਂ ਹੀ ਹਥਿਆਰ ਸਪਲਾਈ ਕਰਨ ਦੀ ਗੱਲ ਕਰ ਦੇਣੀ ਥੋੜ੍ਹੇ ਜਿਹੇ ਪੈਸਿਆਂ ਉੱਤੇ, ਇਹ ਸਿੱਧਾ ਦਰਸਾ ਰਿਹਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਵੱਡੀ ਕ੍ਰਿਟੀਕਲ ਸਟੇਜ ਤੇ ਹੈ।